Goraya ਨੇੜਲੇ ਪਿੰਡ ਢੰਡਾ ਵਿਖੇ ਬੀਤੀ ਰਾਤ ਚੋਰਾਂ ਨੇ ਇੱਕ ਕਰਿਆਨੇ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦੇ ਹੋਏ ਬਸੰਤ ਕਰਿਆਨਾ ਸ਼ਾਪ ਦੀ ਮਾਲਕ ਸੁਮਿਤਰੀ ਪਤਨੀ ਬਸੰਤ ਨੇ ਦੱਸਿਆ ਕਿ ਜਦੋਂ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਆਪਣੀ ਦੁਕਾਨ ਤੇ ਆਏ ਤਾਂ ਦੇਖਿਆ ਕਿ ਦੁਕਾਨ ਦੇ ਦਰਵਾਜ਼ੇ ਦਾ ਕੁੰਡਾ ਟੁੱਟਾ ਹੋਇਆ ਸੀ ਅਤੇ ਉਹਨਾਂ ਦੇ ਦੁਕਾਨ ਦੇ ਅੰਦਰ ਪਈ 12,000 ਰੁਪਏ ਦੀ ਨਕਦੀ ਗਾਇਬ ਸੀ। ਪੁਲਿਸ ਨੇ ਮੌਕਾ ਦੇਖ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਸਵਿਤਰੀ।
ਕੀ ਹੋਇਆ ਕੀ ਆਪਣੇ?
ਬਸ ਸਵੇਰੇ 7 ਵਜੇ ਆ ਕੇ ਦੇਖੀਏ, ਜਿੰਦਾ ਤੋੜੇ ਹੋਏ ਸੀਗੇ। ਨਾਲ ਮਾਲੀ ਮਕਾਨ ਸੀਗਾ, ਉਹ ਕਹਿੰਦੇ ਸੀਗੇ ਬਈ ਇੱਦਾਂ ਇੱਦਾਂ ਹੋ ਗਿਆ। ਫਿਰ ਆ ਕੇ ਦੇਖੀਏ, ਗੱਦਾ ਗੁੱਦਾ ਸਾਰੇ ਸਿੱਟੇ ਹੋਏ ਸੀਗੇ, ਪੈਸੇ ਡੱਬੇ 'ਚ ਸੀਗੇ। ਉੱਥੇ ਗੱਦਾ ਚੱਕ ਕੇ ਉਹ ਪੈਸੇ ਲੈ ਗਿਆ, ਕੁਛ ਇੱਥੇ ਡੱਬੇ 'ਚ ਸੀਗਾ, ਉਹ ਲੈ ਗਿਆ ਸਾਰੇ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਇਹਦਾ 10 12 ਭਾਣ ਤਾਂ ਗਿਣਤੀ ਤੋਂ ਬਾਹਰ ਸੀਗਾ, ਇੱਦਾਂ ਤਾਂ 9-10 ਹਜ਼ਾਰ ਸੀਗਾ ਇੱਦਾਂ। ਤਾਂ ਬਾਕੀ ਭਾਣ ਭੂਣ ਦਾ ਤਾਂ ਨਹੀਂ ਹਿਸਾਬ 'ਚ।